ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿੱਚ ਸਜੀ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਰਵਿਦਾਸ ਜੀ ਬਿਲਕੁਲ ਸੱਚ ਬਚਨ ਆਖਦੇ ਆ ਕਿ ਜਿਹੜੇ ਵੀ ਕੋਈ ਸਾਧੂ ਮਹਾਤਮਾ ਦੀ ਸ਼ਰਨ ਵਿੱਚ ਆਉਂਦੇ ਆ, ਨਾਮ ਜਪਦੇ ਆ, ਉਹਨਾਂ ਦੇ ਪਾਪ ਕੱਟੇ ਜਾਂਦੇ ਆ। ਅੱਜ ਸਾਧ ਸੰਗਤ ਜੀ, ਮਹਾਰਾਜ ਦੀ ਕਿਰਪਾ ਸਦਕਾ ਚਿਤੌੜ ਦੀ ਰਾਣੀ ਤੇ ਰਾਣੇ ਦੀ ਕਥਾ, ਭਗਤ ਰਵਿਦਾਸ ਜੀ ਦੀ ਕਿਵੇਂ ਜੈ ਜੈਕਾਰ ਹੋਈ, ਭਗਤ ਜੀ ਨੂੰ ਚਮਾਰ ਕਹਿਣ ਵਾਲੇ ਲੋਕਾਂ ਦਾ ਸਿਰ ਕਿਵੇਂ ਨੀਵਾਂ ਹੋਇਆ। ਆਓ ਭਗਤੀ ਦਾ ਇਹ ਚਮਤਕਾਰ ਪਾਵਨ ਕਥਾ ਆਪਾਂ ਸਰਵਣ ਕਰਦੇ ਹਾਂ ਜੀ। ਜਦੋਂ ਭਗਤ ਰਵਿਦਾਸ ਜੀ ਉਹਨਾਂ ਨੇ ਭਗਤੀ ਕੀਤੀ, ਉਹਨਾਂ ਦੀ ਮਹਿਮਾ ਦਿਨੋਂ ਦਿਨ ਦੂਰ ਦੂਰ ਜਾਣ ਲੱਗੀ ਹੈ। ਸ਼ਰਧਾਲੂ ਲੋਕ ਦਰਸ਼ਨ ਕਰਨ ਵਾਸਤੇ ਆਉਂਦੇ, ਭਗਤ ਜੀ ਕੋਲ ਆ ਕੇ ਸੰਗਤ ਕਰਦੇ ਰਹਿੰਦੇ। ਕੁਝ ਸਤਸੰਗੀ ਰਾਜਸਥਾਨ ਦੇ ਕਿਲ੍ਹਾ ਚਿਤੌੜ ਤੋਂ ਚੱਲ ਕੇ ਆਏ ਆ। ਜਦੋਂ ਵਾਪਸ ਗਏ ਆ, ਉੱਥੋਂ ਦੀ ਧਰਮ ਲਗਨ ਵਾਲੀ ਰਾਣੀ ਝਾਲੀ ਸੀ। ਉਹਨੇ ਆਪਣੇ ਕੰਨਾਂ ਦੇ ਨਾਲ ਭਗਤ ਰਵਿਦਾਸ ਜੀ ਦੀ ਮਹਿਮਾ ਸੁਣੀ ਆ। ਉਹਨਾਂ ਨੇ ਦੱਸਿਆ ਕਿ ਭਗਤ ਜੀ ਨੂੰ ਪ੍ਰਤੱਖ ਦਰਸ਼ਨ ਹੋਏ ਆ ਪ੍ਰਮਾਤਮਾ ਦੇ, ਤੇ ਭਗਵਾਨ ਸਦਾ ਹੀ ਰਾਣੀ ਜੀ ਉਹਨਾਂ ਦੇ ਅੰਗ ਸੰਗ ਰਹਿੰਦਾ ਹੈ। ਗੱਲ ਕੀ, ਭਗਤ ਜੀ ਦੇ ਪ੍ਰਤਾਪ ਸੰਬੰਧ ਵਿੱਚ ਜੋ ਜੋ ਵੀ ਰਾਣੀ ਨੇ ਸੁਣਿਆ, ਨਿਹਾਲ ਹੋਈ ਆ, ਤੇ ਜਿਵੇਂ ਜਿਵੇਂ ਦਰਸ਼ਨ ਕੀਤੇ ਪ੍ਰੇਮੀਆਂ ਨੇ ਸਾਰੀ ਕਥਾ ਹੀ ਸੁਣਾ ਦਿੱਤੀ ਹੈ। ਹੁਣ ਰਾਣੀ ਦੇ ਮਨ ਵਿੱਚ ਸੁਣ ਸੁਣ ਕੇ ਪ੍ਰੇਮ ਪੈਦਾ ਹੋ ਗਿਆ। ਇੱਛਾ ਹੋਈ ਐਸੇ ਭਗਤ ਪਿਆਰੇ ਦੇ ਮੈਂ ਦਰਸ਼ਨ ਕਰਾਂ ਤਾਂ ਜੋ ਮੇਰਾ ਵੀ ਜਨਮ ਸਫਲ ਹੋ ਜੇ। ਮਹਿਲਾਂ ਦੇ ਵਿੱਚ ਰਹਿਣਾ ਹੋਰ ਗੱਲ, ਭਗਤੀ ਵਿੱਚ ਸਦਾ ਵਿਗਾਸ ਵਿੱਚ ਰਹਿਣਾ ਹੋਰ ਗੱਲ ਹੁੰਦੀ ਆ। ਸਾਧ ਸੰਗਤ ਜੀ, ਦੇਖੋ ਭਗਤ ਜੀ ਦਾ ਜੀਵਨ ਕਿੰਨਾ ਆਨੰਦਮਈ ਆ। ਉਹਨਾਂ ਨੇ ਸਾਨੂੰ ਆਨੰਦ ਬਖਸ਼ਿਆ, ਪਰ ਕੁਝ ਮੂਰਖ ਲੋਕ ਜਿਹੜੇ ਆ ਇਸੇ ਗੱਲ ਨੂੰ ਲੈ ਕੇ ਝਗੜਦੇ ਰਹਿੰਦੇ ਆ ਕਿ ਭਗਤ ਜੀ ਨੂੰ ਗੁਰੂ ਕਹੋ, ਭਗਤ ਜੀ ਨੂੰ ਭਗਤ ਕਿਉਂ ਕਹਿੰਦੇ ਆ। ਦੇਖੋ ਜੀ, ਜੋ ਇਹ ਪਾਵਨ ਗ੍ਰੰਥਾਂ ਵਿੱਚ, ਪੁਰਾਤਨ ਸਰੋਤਾਂ ਵਿੱਚ, ਜਨਮ ਸਾਖੀਆਂ 'ਚ ਭਗਤੀ ਲਿਖਿਆ ਹੋਇਆ, ਤੇ ਬਾਕੀ ਜੇ ਅਸੀਂ ਝਗੜਦੇ ਰਹਾਂਗੇ ਇਹਨਾਂ ਗੱਲਾਂ ਨੂੰ ਲੈ ਕੇ, ਭਗਤ ਜੀ ਉਹਨਾਂ ਦੁਆਰਾ ਦੱਸੇ ਸ਼ਬਦ ਕਿਵੇਂ ਕਮਾਵਾਂਗੇ? ਤੇ ਜਿਹੜੇ ਲੋਕ ਝਗੜਦੇ ਆ, ਸੱਚ ਕਰਕੇ ਜਾਣਿਓ, ਇਹ ਸੱਚ ਤੁਹਾਨੂੰ ਚੁੱਭ ਹੀ ਸਕਦਾ, ਕਿਉਂਕਿ ਸੱਚ ਤੇ ਕੱਚ ਚੁੱਭ ਜਾਂਦਾ। ਇਹਨਾਂ ਨੂੰ ਇੱਕ ਵੀ ਸ਼ਬਦ ਭਗਤ ਜੀ ਦਾ ਕੰਠ ਨਹੀਂ ਹੈਗਾ। ਜਿਹੜੇ ਜਿੱਦਦੇ ਆ ਨਾ ਇਹਨਾਂ ਗੱਲਾਂ ਪਿੱਛੇ, ਇਹਨਾਂ ਨੂੰ ਪੁੱਛ ਲਓ ਭਗਤ ਜੀ ਦੇ ਕਿੰਨੇ ਸ਼ਬਦ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਕਿਹੜੇ ਰਾਗ ਦੇ ਵਿੱਚ ਆ, ਦੱਸ ਹੀ ਨਹੀਂ ਸਕਦੇ, ਕਿਉਂਕਿ ਇਹਨਾਂ ਦਾ ਧਿਆਨ ਝਗੜੇ 'ਚ ਲੱਗਾ ਹੋਇਆ। ਰਹੋ ਵਿਚਾਰ। ਸਾਧ ਸੰਗਤ ਜੀ, ਗੱਲ ਕੀ, ਭਗਤ ਜੀ ਦੇ ਪ੍ਰਤਾਪ ਦੇ ਸੰਬੰਧ ਵਿੱਚ ਜੋ ਜੋ ਉਹਨਾਂ ਨੇ ਸੁਣਿਆ ਹੈ ਸੁਣਾ ਦਿੱਤਾ। ਰਾਣੀ ਜਿਹੜੀ ਆ, ਉਹਦੇ ਮਨ ਅੰਦਰ ਬਹੁਤ ਚਾਉ ਪੈਦਾ ਹੋ ਗਿਆ। ਰਾਣੀ ਨੇ ਮਨ ਬਣਾ ਲਿਆ। ਸਭ ਤੋਂ ਪਹਿਲਾਂ ਬੰਦੇ ਦਾ ਮਨ ਬਣਦਾ।
ਕਿਤੇ ਵੀ ਜਾਣਾ ਹੋਵੇ, ਯਾਤਰਾ ਕਰਨੀ ਹੋਵੇ, ਪਹਿਲਾਂ ਮਨ ਬਣਦਾ ਫੇਰ ਹੀ ਬੰਦਾ ਜਾਂਦਾ। ਰਾਣੀ ਨੇ ਬਣਾ ਲਿਆ ਮਨ ਤੇ ਰਾਣੀ ਨੂੰ ਹੁਣ ਯਾਤਰਾ ਕਰਨ ਦੀ ਆਗਿਆ ਲੈਣੀ ਪੈਣੀ ਸੀ ਤੇ ਰਾਣਾ ਬੜਾ ਚੰਗਾ ਸੀ, ਉਹਨੇ ਆਗਿਆ ਦੇ ਦਿੱਤੀ ਹੈ। ਹੁਣ ਜਦੋਂ ਆਗਿਆ ਮਿਲ ਗਈ, ਰਾਣੀ ਝਾਲੀ ਬਹੁਤ ਕੁਝ ਨਾਲ ਆਪਦੇ ਪੂਜਾ ਦਾ ਸਮਾਨ, ਲੰਗਰ ਵਾਸਤੇ ਰਸਦਾਂ ਲੈ ਕੇ ਚਿਤੌੜ ਤੋਂ ਚੱਲ ਪਈ ਆ। ਚਲਦੀ ਚਲਦੀ ਕਾਂਸ਼ੀ ਨਗਰ ਵਿੱਚ ਆ ਪੁੱਜੀ ਆ ਜੀ। ਕਾਂਸ਼ੀ ਨਗਰੀ ਦੀ ਮਹਿਮਾ ਸੁਣੀ ਆ। ਕਿਹਾ ਜਾਂਦਾ ਕਿ ਇਹ ਨਗਰੀ ਨੂੰ ਸ਼ਿਵਜੀ ਭਗਵਾਨ ਭੋਲੇਨਾਥ ਨੇ ਬਣਾਇਆ ਸੀ। ਕਈ ਲੋਕ ਕਹਿੰਦੇ ਆ ਕਿ ਦੇਵਤਿਆਂ ਦੀ ਨਗਰੀ ਆ, ਇਹ ਭਗਤਾਂ ਦੀ ਨਗਰੀ ਆ। ਤੇ ਸਾਧ ਸੰਗਤ ਜੀ ਖਿਆਲ ਕਰਨਾ, ਜਿੱਥੇ ਫੁੱਲ ਹੋਣ ਉੱਥੇ ਕੰਡੇ ਵੀ ਨਾਲ ਹੁੰਦੇ ਆ। ਇੱਥੇ ਠੱਗ ਰਹਿੰਦੇ ਸੀ, ਪੰਡਤ ਰਹਿੰਦੇ ਸੀ, ਨਾਲ ਹੀ ਕਹਿਣਾ ਪਵੇਗਾ ਠੱਗ ਪੰਡਤਾਂ ਦੀ ਨਗਰੀ ਸੀ। ਇਹ ਮਾਇਆ ਦਾ ਲਾਲਚ ਪੰਡਤਾਂ ਨੂੰ ਬਹੁਤ ਸੀ। ਇਹ ਤਾਂ ਆਏ ਲੋਕਾਂ ਦੇ ਕੱਪੜੇ ਲਾਹ ਲੈਂਦੇ ਸੀ। ਓਏ ਹਰ ਕੇ ਸੰਤ ਨਾ ਆਖੀਐ ਬਾਨਾਰਸ ਕੇ ਠੱਗ। ਇੱਥੋਂ ਦੇ ਠੱਗ ਵੀ ਬੜੇ ਮਸ਼ਹੂਰ। ਰਾਣੀ ਝਾਲੀ ਹਾਥੀ ਤੇ ਸਵਾਰ ਹੋ ਕੇ ਜਦੋਂ ਕਾਂਸ਼ੀ ਦੇ ਕੋਲ ਪੁੱਜੀ ਆ, ਅੱਗੋਂ ਰਾਜਗੁਰੂ ਰਾਜ ਪੁਰੋਹਿਤ ਮਿਲੇ ਆ। ਉਹਨਾਂ ਨੇ ਰਾਣੀ ਦੇ ਪਤੀ ਦੀ ਬੰਸ ਦਾ ਨਾਮ ਲਿਆ ਤੇ ਆਖਿਆ, ਚਲੋ ਜੀ ਧਰਮਸ਼ਾਲਾ ਵਿੱਚ ਰਾਣੀ ਜੀ ਵਿਸ਼ਰਾਮ ਕਰੋ, ਜਿਹੜੀ ਧਰਮਸ਼ਾਲਾ ਚਿਤੌੜ ਦੇ ਰਾਣਿਆਂ ਦੀ ਹੈ। ਜਦੋਂ ਆਉਂਦੇ ਆ ਇੱਥੇ ਰਾਣੇ ਰਾਜੇ ਇੱਥੇ ਹੀ ਠਹਿਰਦੇ ਆ। ਬਾਅਦ ਚੋਂ ਗੰਗਾ ਇਸ਼ਨਾਨ ਕਰ ਲਿਓ, ਬਾਅਦ ਚੋਂ ਜੋ ਤੁਸੀਂ ਪੂਜਾ ਕਰਨੀ ਆ, ਪੁੰਨ ਦਾਨ ਕਰਨਾ, ਉਹਦਾ ਪ੍ਰਬੰਧ ਅਸੀਂ ਕਰ ਦਾਂਗੇ। ਪਰ ਉਹ ਰਾਣੀ ਕਹਿਣ ਲੱਗੀ, ਪੰਡਤੋ ਪਹਿਲਾਂ ਤਾਂ ਮੈਂ ਉਹ ਮੰਦਰ ਵਿੱਚ ਜਾਣਾ, ਉਹ ਜਗ੍ਹਾ ਤੇ ਜਾਣਾ ਜਿੱਥੇ ਭਗਤ ਪਿਆਰੇ ਭਗਤ ਰਵਿਦਾਸ ਜੀ ਰਹਿੰਦੇ ਆ। ਰਾਣੀ ਝਾਲੀ ਨੇ ਪੁਰੋਹਿਤਾਂ ਨੂੰ, ਪੰਡਤਾਂ ਨੂੰ ਇਉਂ ਉੱਤਰ ਦਿੱਤਾ। ਬੜੇ ਹੈਰਾਨ ਹੋ ਗਏ, ਕਹਿਣ ਲੱਗੇ, ਹੈਂ, ਪਹਿਲਾਂ ਚਮਾਰ ਦੇ ਮੰਦਰ? ਹਰੇ ਰਾਮ ਹਰੇ ਰਾਮ, ਕੀ ਆਖ ਰਹੇ ਹੋ ਆਪ ਜੀ? ਕੁੱਲ ਰੀਤੀ ਅਨੁਸਾਰ ਸਭ ਤੋਂ ਪਹਿਲਾਂ ਤਾਂ ਗੰਗਾ ਦੇ ਇਸ਼ਨਾਨ ਕਰਨੇ ਹੁੰਦੇ ਆ। ਤੁਸੀਂ ਆਏ ਹੋ ਤੀਰਥ ਯਾਤਰਾ ਤੇ, ਕਿਹਨੇ ਤੁਹਾਨੂੰ ਭੁਲੇਖਾ ਪਾ ਦਿੱਤਾ ਕਿ ਉਹ ਚਮਾਰ ਭਗਤ ਆ? ਇਉਂ ਆਖ ਕੇ ਪੁਰੋਹਿਤ ਨੇ ਬਹੁਤ ਜ਼ਿਆਦਾ ਰਾਣੀ ਨੂੰ ਭਗਤ ਰਵਿਦਾਸ ਜੀ ਦੇ ਡੇਰੇ ਤੋਂ ਮੋੜਨ ਦਾ ਯਤਨ ਕੀਤਾ, ਪਰ ਰਾਣੀ ਅੰਦਰ ਸ਼ਰਧਾ ਸੀ, ਮੋੜ ਨਾ ਸਕੇ। ਰਾਣੀ ਨੇ ਆਪਣੇ ਸੇਵਕਾਂ ਨੂੰ ਹੁਕਮ ਕੀਤਾ ਵੀ ਭਗਤ ਰਵਿਦਾਸ ਜੀ ਦਾ ਟਿਕਾਣਾ ਪੁੱਛੋ, ਉਧਰ ਚੱਲਣਾ ਹੈ। ਕਾਂਸ਼ੀ ਦਾ ਬੱਚਾ ਬੱਚਾ ਭਗਤ ਰਵਿਦਾਸ ਜੀ ਦੀ ਮਹਿਮਾ ਤੋਂ ਜਾਣੂ ਸੀ, ਕਿਉਂਕਿ ਭਗਤ ਭਗਤ ਜਗ ਵੱਜਿਆ ਚੌਂ ਚੱਕਾਂ ਦੇ ਵਿੱਚ ਚਮਰੇਟਾ। ਕਿਉਂਕਿ ਕੀ ਉੱਤਰ ਦੱਖਣ ਕੀ ਪੂਰਬ ਪੱਛਮ, ਚਾਰੇ ਪਾਸੇ ਤਾਂ ਭਗਤ ਜੀ ਦੀ ਮਹਿਮਾ ਜਿਹੜੀ ਸੀ ਉਹ ਫੈਲ ਗਈ ਆ। ਜਦੋਂ ਵੀ ਕੋਈ ਫੁੱਲ ਖਿੜਦਾ ਉਹਦੀ ਖੁਸ਼ਬੂ ਤਾਂ ਦੂਰ ਦੂਰ ਤੱਕ ਜਾਂਦੀ ਹੁੰਦੀ ਆ। ਭਗਤ ਜੀ ਉਹਨਾਂ ਦਾ ਜਿਹੜਾ ਸਥਾਨ ਸੀ ਉਹਦੇ ਵੱਲ ਰਾਣੀ ਆ ਜਿਹੜੀ ਚੱਲ ਪਈ ਆ ਜੀ।
ਜਦੋਂ ਉੱਥੇ ਪੁੱਜੀ, ਉੱਥੇ ਹਰੀ ਨਾਮ ਦਾ ਕੀਰਤਨ ਹੋ ਰਿਹਾ। ਦੇਖੋ, ਜਿੱਥੇ ਪ੍ਰੋਹਤ ਰਹਿੰਦੇ ਉੱਥੇ ਨਿੰਦਿਆ ਚੁਗਲੀ ਹੋ ਰਹੀ ਸੀ, ਇੱਥੇ ਹਰੀ ਦੇ ਨਾਮ ਦਾ ਕੀਰਤਨ ਤੇ ਭਗਤ ਰਵਿਦਾਸ ਜੀ ਅੱਖਾਂ ਮੀਟ ਕੇ ਰੱਬ ਦੇ ਗੁਣ ਗਾ ਰਹੇ ਆ। ਖਿਆਲ ਕਰਨਾ, ਭਗਤ ਜੀ ਦੀ ਜਿਹੜੀ ਸੋਭਾ ਹੈ ਉਹ ਇਉਂ ਆ, ਜੁੱਤੀਆਂ ਗੰਢਦੇ ਗੰਢਦੇ ਲੋਕਾਂ ਦਾ ਦਿਲ ਵੀ ਬਾਣੀ ਨਾਲ ਗੰਢ ਦਿੰਦੇ ਆ, ਰੱਬੀ ਨਾਮ ਦੇ ਨਾਲ। ਚੌਂਕ 'ਚ ਬੈਠੇ ਤੁਹਾਨੂੰ ਅੱਜ ਜੁੱਤੀਆਂ ਗੰਢਣ ਵਾਲੇ ਬਹੁਤ ਮਿਲ ਜਾਣਗੇ, ਪਰ ਭਗਤ ਰਵਿਦਾਸ ਜੀ ਵਰਗਾ ਨਹੀਂ ਕੋਈ ਮਿਲਣਾ। ਭਗਤ ਰਵਿਦਾਸ ਜੀ ਰੱਬ ਦੇ ਗੁਣ ਗਾ ਰਹੇ ਆ। ਹਰ ਸੋ ਹੀਰਾ ਛਾੜ ਕੈ ਕਰਹਿ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਤ ਭਾਖੈ ਰਵਿਦਾਸ। ਤੇ ਉਹਨਾਂ ਦੇ ਸ਼ਰਧਾਲੂ ਕੋਲ ਬੈਠੇ ਖੜਤਾਲਾਂ ਵਜਾ ਕੇ ਕੀਰਤਨ ਕਰ ਰਹੇ ਆ। ਸਾਧ ਸੰਗਤ ਜੀ, ਭਗਤ ਜੀ ਉੱਥੇ ਸ਼ਬਦ ਗਾ ਰਹੇ ਆ ਕਿ ਜਿਹੜਾ ਹਰੀ ਦੇ ਨਾਮ ਨੂੰ ਛੱਡ ਕੇ, ਪਰਮਾਤਮਾ ਨੂੰ ਛੱਡ ਕੇ ਹੋਰਾਂ ਤੇ ਆਸ ਰੱਖਦਾ, ਉਹ ਤਾਂ ਫਿਰ ਨਰਕਾਂ 'ਚ ਹੀ ਜਾਊਗਾ। ਤੇ ਸੱਚ ਬਚਨ ਆ ਜਿਹੜੇ ਰਵਿਦਾਸ ਨੇ ਆਖੇ ਆ। ਫੇਰ ਭਗਤ ਜੀ ਨੇ ਉੱਥੇ ਜਿਹੜਾ ਸ਼ਬਦ ਉਚਾਰਨ ਕੀਤਾ, ਮੇਰੀ ਜਾਤ ਕਮੀਨੀ ਪਾਂਤ ਕਮੀਨੀ ਓਛਾ ਜਨਮ ਹਮਾਰਾ, ਤੁਮ ਸਰਣਾਗਤ ਰਾਜਾ ਰਾਮਚੰਦ ਕਹਿ ਰਵਿਦਾਸ ਚਮਾਰਾ। ਕਿ ਮੇਰੀ ਜਾਤ ਨੀਵੀਂ, ਮੇਰੀ ਪਾਤ, ਮੇਰੀ ਪੱਤ ਨੀਵੀਂ, ਜਨਮ ਵੀ ਚਮਾਰਾਂ ਦੇ ਘਰੇ ਹੋਇਆ, ਜਿਨ੍ਹਾਂ ਨੂੰ ਲੋਕ ਸ਼ੂਦਰ ਕਹਿੰਦੇ ਆ, ਨੀਵੀਂ ਜਾਤੀ ਵਾਲਾ ਕਹਿੰਦੇ ਆ, ਕੋਈ ਲਾਗੇ ਨਹੀਂ ਬੈਠਣ ਦਿੰਦਾ, ਪਰ ਫਿਰ ਵੀ ਵਾਹਿਗੁਰੂ ਅਕਾਲ ਪੁਰਖ ਦਾਤਾ ਬਖਸ਼ ਮਿਹਰ ਕਰ, ਮੈਂ ਤੇਰੀ ਸ਼ਰਨ ਆਇਆ, ਤੇਰੇ ਬਿਨਾਂ ਮੇਰਾ ਕੌਣ ਆ। ਹੁਣ ਭਗਤ ਰਵਿਦਾਸ ਜੀ ਦੇ ਪਵਿੱਤਰ ਮੁਖੋਂ ਬਾਣੀ ਸੁਣਦੇ ਸਾਰ ਰਾਣੀ ਦੇ ਕਪਾਟ ਖੁੱਲ੍ਹ ਗਏ, ਉਹਦੀ ਆਤਮਾ ਸਰਜੀਤ ਹੋ ਗਈ। ਮਨ 'ਚ ਸੋਚਿਆ ਚੰਗਾ ਹੋਇਆ, ਛੋਟੀ ਉਮਰ ਵਿੱਚ ਹੀ ਭਗਤੀ ਮਾਰਗ ਤੁਰੀ ਆਂ, ਇਹ ਸ਼ਾਹੀ ਮੰਦਰਾਂ ਵਿੱਚ RAM ਨਾਮ ਤੋਂ ਰਹਿਣਾ ਬੇਅਰਥ ਆ। ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ ਸੇਈ ਨਗਰ ਉਜਾੜੀ ਜੀਓ, ਸਿਮਰਨ ਵਾਸਤੇ ਉਹ ਤੜਪੀ ਆ। ਬਹੁਤ ਬਿਰਾਗ ਹੋ ਗਿਆ ਰਾਣੀ ਨੂੰ। ਕੀਰਤਨ ਹੋ ਗਿਆ, ਜਦੋਂ ਸਮਾਪਤੀ ਹੋਈ ਰਾਣੀ ਝਾਲੀ ਭਗਤ ਰਵਿਦਾਸ ਜੀ ਦੇ ਚਰਨਾਂ ਤੇ ਡਿੱਗੀ ਆ, ਅਰਜ਼ੋਈ ਕਰਨ ਲੱਗੀ ਆ ਜੀ। ਕਹਿਣ ਲੱਗੀ, ਮੇਰੇ ਤੇ ਕਿਰਪਾ ਕਰੋ ਭਗਤ ਜੀ, ਮੈਨੂੰ ਭਗਤੀ ਦਾ ਮਾਰਗ ਦੱਸੋ, ਮੈਂ ਪਾਪਣ ਆ, ਮਨੁੱਖਾ ਜਨਮ ਦਾ ਮੁੱਲ ਨਹੀਂ ਜਾਣਿਆ, ਜੀਵਨ ਦੇ ਜਿੰਨੇ ਦਿਨ ਗਵਾਏ ਹਾਰ ਸ਼ਿੰਗਾਰ ਵਿੱਚ ਹੀ ਗਵਾ ਦਿੱਤੇ ਆ, ਮੈਨੂੰ ਆਪਣੀ ਚੇਲੀ ਬਣਾ ਲਓ, ਮੈਂ ਸੇਵਾ ਕਰਾਂਗੀ, ਸਿਮਰਨ ਕਰਾਂਗੀ, RAM ਨਾਮ ਉਤੋਂ ਰਾਜ ਦੇ ਦੁਨਿਆਵੀ ਸੁੱਖ ਵਾਰ ਦਿਆਂਗੀ। ਮੈਂ ਅਜੇ ਤੱਕ ਕਿਸੇ ਕੋਲੋਂ ਨਾਮ ਜਪਣ ਦੀ ਜੁਗਤੀ ਨਹੀਂ ਸੁਣੀ, ਮੈਨੂੰ ਆਪਣੇ ਚਰਨਾਂ ਅੰਮ੍ਰਿਤ ਬਖਸ਼ੋ, ਚਰਨਾਂ ਦੀ ਪੌਲ ਬਖਸ਼ੋ, ਮਿਹਰ ਕਰੋ। ਇਉਂ ਬੇਨਤੀ ਕਰਦੀ ਆ। ਰਾਣੀ ਝਾਲੀ ਦੀ ਅਰਜ਼ੋਈ ਪ੍ਰਵਾਨ ਹੋ ਗਈ।
ਭਗਤ ਰਵਿਦਾਸ ਜੀ ਨੇ ਫਿਰ ਉਹਨੂੰ ਆਪਣੀ ਚੇਲੀ ਬਣਾ ਲਿਆ ਸੀ ਰਾਣੀ ਨੂੰ। ਭਾਵ ਕਿ ਬੜੀ ਨਿਮਰਤਾ ਸਹਿਤ, ਹੰਕਾਰ ਵਿੱਚ ਆ ਕੇ ਨਹੀਂ। ਰਾਣੀ ਤੀਰਥ ਯਾਤਰਾ ਵਾਸਤੇ ਜੋ ਧਨ ਕੱਪੜਾ ਲਿਆਈ ਸੀ, ਸਾਰਾ ਹੀ ਭਗਤ ਰਵਿਦਾਸ ਜੀ ਦੇ ਚਰਨਾਂ ਤੇ ਮੱਥਾ ਹੀ ਟੇਕਤਾ। ਆਤਮਾ ਸ਼ਾਂਤ ਹੋਈ, ਨਾਮ ਜਪਣ ਲੱਗੀ। ਨਿਰਾ ਨਾਮ ਹੀ ਨਹੀਂ ਜਪਣ ਲੱਗੀ, ਸਗੋਂ ਖੜਤਾਲਾਂ ਛੈਣੇ ਹੱਥ 'ਚ ਫੜ ਕੇ ਭਗਤ ਰਵਿਦਾਸ ਜੀ ਦੇ ਸ਼ਬਦਾਂ ਨੂੰ ਕੰਠ ਕਰ ਲਿਆ, ਉਹਦਾ ਕੀਰਤਨ ਕਰਨ ਲੱਗੀ। ਇਸਤਰੀ ਸੀ, ਗਲਾ ਰਸੀਲਾ ਸੀ, ਆਤਮਾ ਵਿੱਚ ਭਗਤੀ ਦਾ ਜੋਸ਼ ਸੀ। ਜਦੋਂ ਬਾਣੀ ਗਾਉਂਦੀ, ਪੰਛੀ ਵੀ ਕੀਲੇ ਜਾਂਦੇ। ਰਾਮ ਨਾਮ ਦੇ ਸਿਮਰਨ ਨੇ ਸੱਚਮੁੱਚ ਹੀ ਝਾਲੀ ਨੂੰ ਝੱਲੀ ਕਰ ਦਿੱਤਾ। ਸਾਰੀ ਕਾਂਸ਼ੀ ਵਿੱਚ ਚਰਚਾ ਛਿੜ ਪਈ ਸੀ, ਚਿਤੌੜਗੜ੍ਹ ਨਰੇਸ਼ ਦੀ ਰਾਣੀ ਝਾਲੀ ਰਵਿਦਾਸ ਜੀ ਦੀ ਚੇਲੀ ਬਣ ਗਈ ਆ। ਉਹਨੇ ਗਰੀਬੀ ਵੇਸ ਧਾਰਨ ਕਰ ਲਿਆ, ਉਹ ਬਿਰਾਗ ਆ ਗਿਆ ਉਹਦੇ ਅੰਦਰ। ਮਹੀਨਾ ਹੋ ਗਿਆ ਰਾਣੀ ਨੂੰ ਕਾਂਸ਼ੀ ਵਿੱਚ ਰਹਿੰਦਿਆਂ। ਉਹਨੇ ਗੰਗਾ ਇਸ਼ਨਾਨ ਵੀ ਕੀਤਾ, ਮੰਦਰਾਂ ਦੇ ਦਰਸ਼ਨ ਵੀ ਕੀਤੇ ਸੀ, ਪਰ ਭਗਤ ਰਵਿਦਾਸ ਜੀ ਤੋਂ ਬਿਨਾਂ ਕਿਸੇ ਥਾਂ ਸ਼ਰਧਾ ਨਹੀਂ ਧਾਰਨ ਕੀਤੀ। ਉਹਨੇ ਫਿਰ ਭਗਤ ਜੀ ਨੂੰ ਆਪਣਾ ਗੁਰੂ ਮੰਨ ਲਿਆ, ਆਪ ਭਗਤ ਜੀ ਦੀ ਚੇਲੀ ਬਣ ਗਈ। ਬ੍ਰਾਹਮਣਾਂ ਦੀ ਪਰਵਾਹ ਨਹੀਂ ਕੀਤੀ। ਸਾਰੀ ਦੌਲਤ ਜੋ ਲਿਆਈ ਸੀ, ਭਗਤ ਰਵਿਦਾਸ ਜੀ ਕੋਲ ਜੋ ਸ਼ਰਧਾਲੂ ਆਉਂਦੇ ਉਹਨਾਂ ਦੇ ਲੰਗਰਾਂ ਤੇ ਖਰਚ ਦਿੰਦੀ। ਇਉਂ ਉਹਦੇ ਮਨ ਨੂੰ ਸ਼ਾਂਤੀ ਆ ਗਈ ਜੀ। ਬੜਾ ਨਿੰਦਕਾਂ ਨੇ ਜ਼ੋਰ ਲਾਇਆ, ਪਰ ਉਹਨਾਂ ਦੀ ਕੋਈ ਪੇਸ਼ ਨਹੀਂ ਗਈ। ਸਾਧ ਸੰਗਤ ਜੀ, ਰਾਣੀ ਬਣ ਕੇ ਆਈ ਸੀ ਤੇ ਆਪਣੇ ਰਾਜ ਦੇ ਵੱਲ ਹੁਣ ਉਹ ਸੰਤਨੀ ਬਣ ਕੇ ਮੁੜੀ ਆ। ਉਹਦੇ ਚਿਹਰੇ ਤੇ ਰੱਬੀ ਭਖਾ ਆ ਗਿਆ, ਨੂਰ ਆ ਗਿਆ। ਜਿਹੜਾ ਵੀ ਉਹਦੇ ਦਰਸ਼ਨ ਕਰਦਾ, ਮਨ ਸ਼ਾਂਤ ਹੋ ਜਾਂਦਾ। ਰਾਹ ਵਿੱਚ ਹਰ ਪੜਾਅ ਕਰਦੀ, ਕੀਰਤਨ ਕਰਦੀ ਕਰਦੀ ਜਦੋਂ ਵਾਪਸ ਗਈ ਆ ਰਾਣੀ, ਚਿਤੌੜ ਦੇ ਇਤਿਹਾਸਕ ਕਿਲ੍ਹਾ ਜਿਹੜਾ, ਉਹਨੇ ਆਪਦੇ ਮਹਿਲਾਂ ਦਾ ਇੱਕ ਹਿੱਸਾ ਸੁੰਦਰ ਰੂਪ ਬਣਾ ਦਿੱਤਾ। ਉੱਥੇ ਵੀ ਸਾਧ ਸੰਗਤ ਹੋਣ ਲੱਗ ਪਈ। ਕਾਂਸ਼ੀ ਦੇ ਬ੍ਰਾਹਮਣਾਂ ਨੂੰ ਬੜਾ ਦੁੱਖ ਹੋਇਆ ਕਿ ਰਾਣੀ ਨੇ ਉਹਨਾਂ ਨੂੰ ਕਿਉਂ ਨਹੀਂ ਧਨ ਦਿੱਤਾ, ਇੱਕ ਚਮਾਰ ਦੀ ਚੇਲੀ ਬਣ ਗਈ ਆ, ਸਭ ਕੁਝ ਉਹਨੂੰ ਦੇ ਗਈ ਆ। ਇਕੱਠੇ ਹੋ ਕੇ ਰਾਣੇ ਚਿਤੌੜਗੜ੍ਹ ਕੋਲ ਪੁੱਜੇ ਆ। ਰਾਣੇ ਨਾਲ ਉਹ ਰਾਜੇ ਨਾਲ ਮੁਲਾਕਾਤ ਕੀਤੀ। ਪੰਡਤ ਰੋਣ ਲੱਗ ਗਏ, ਕਹਿੰਦੇ ਮਹਾਰਾਜ ਹਨੇਰਾ ਹੋ ਗਿਆ। ਰਾਜੇ ਤਾਂ ਪਰਜਾ ਦੇ ਰਾਖੇ ਹੁੰਦੇ ਆ, ਧਰਮ ਦੀ ਮਰਿਆਦਾ ਰੱਖਦੇ ਆ, ਪਰ ਤੁਹਾਡੀ ਜਿਹੜੀ ਰਾਣੀ ਆ ਉਹਨੇ ਮਰਿਆਦਾ ਤੋੜੀ ਆ, ਉਹਨੇ ਇੱਕ ਚਮਾਰ ਦੀ ਚੇਲੀ ਬਣ ਗਈ। ਰਾਣੀ ਝਾਲੀ ਜਦੋਂ ਤੀਰਥ ਯਾਤਰਾ ਤੇ ਗਈ ਆ, ਚਮਾਰ ਜਿਹੜਾ ਰਵਿਦਾਸ ਆ, ਕਾਂਸ਼ੀ ਦਾ ਰਹਿਣ ਵਾਲਾ, ਉਹਨੂੰ ਗੁਰੂ ਧਾਰਨ ਕਰਕੇ ਆ ਗਈ ਆ, ਤੁਹਾਨੂੰ ਪਤਾ ਨਹੀਂ, ਇਸ ਕਰਕੇ ਹਨੇਰ ਹੋ ਗਿਆ ਤੇ ਉਹਦੀ ਕੁੱਲ ਜਿਹੜੀ ਆ ਨੀਵੀਂ ਆ, ਤੁਹਾਡੀ ਕੁੱਲ ਉੱਚੀ ਆ। ਚਮਾਰ ਨੂੰ ਗੁਰੂ ਬਣਾਉਣਾ ਧਰਮ ਨਾਲ ਮਖੌਲ ਕਰਨਾ ਹੀ ਆ।
ਇਸ ਤਰ੍ਹਾਂ ਉਹਦੇ ਕੋਲੋਂ ਪ੍ਰਸ਼ਾਦਾ ਵੀ ਛਕਿਆ, ਚਰਨਾਮ੍ਰਿਤ ਵੀ ਪੀ ਲਿਆ ਇਹਨੇ, ਇਹਦਾ ਜਨਮ ਭ੍ਰਿਸ਼ਟ ਹੋ ਗਿਆ। ਰਾਜਨ, ਤੁਹਾਨੂੰ ਇਹਨੂੰ ਛੱਡ ਦੇਣਾ ਚਾਹੀਦਾ। ਇਹ ਦੇਵਤਿਆਂ ਦਾ ਕਰੋਪ ਹੋ ਗਿਆ। ਸਾਰੇ ਇਕੱਠੇ ਹੋ ਕੇ ਆ ਗਏ ਆ। ਤੇ ਸਾਧ ਸੰਗਤ ਜੀ, ਉਹ ਚਿਤੌੜ ਦਾ ਉਹ ਰਾਣਾ, ਉਹ ਰਾਜਾ ਗੱਲ ਸੁਣ ਕੇ ਪੰਡਤਾਂ ਦੀ ਕੰਨਾਂ ਦਾ ਕੱਚਾ ਸੀ, ਤੜਫ ਉੱਠਿਆ। ਦੀਵਾਨ ਖਾਨੇ ਚੋਂ ਉੱਠ ਕੇ ਰਾਣੀ ਦੇ ਮਹਿਲਾਂ 'ਚ ਗਿਆ। ਅੱਗੇ ਰਾਣੀ ਹਰੀ ਦੇ ਕੀਰਤਨ ਵਿੱਚ ਮਗਨ ਸੀ, ਗਾ ਰਹੀ ਸੀ ਭਗਤ ਜੀ ਦਾ ਉਹ ਸ਼ਬਦ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਦੋ ਨਹੀਂ ਤੇ ਠਾਉ। ਉਹਦੇ ਚਿਹਰੇ ਉੱਤੇ ਨੂਰ ਸੀ, ਰੱਬ ਦੇ ਨਾਲ ਸੁਰਤ ਜੋੜ ਕੇ ਬੈਠੀ ਸੀ। ਇਸ ਤਰ੍ਹਾਂ ਜਦੋਂ ਰਾਣੀ ਝਾਲੀ ਆ, ਉਹਨੂੰ ਰੱਬੀ ਨੂਰ ਵਿੱਚ ਦੇਖਿਆ ਤੇ ਫਿਰ ਰਾਜੇ ਨੇ ਆ ਕੇ ਪੁੱਛਿਆ ਕਿ ਤੁਸੀਂ ਇਸ ਤਰ੍ਹਾਂ ਕਿਉਂ ਕੀਤਾ ਹੈ? ਰਵਿਦਾਸ ਚਮਾਰ ਨੂੰ ਆਪਣਾ ਗੁਰੂ ਕਿਉਂ ਧਾਰਨ ਕੀਤਾ? ਕੀ ਗੱਲ ਠੀਕ ਆ ਜੋ ਮੇਰੇ ਪਾਸ ਪੰਡਤ ਆ ਕੇ ਕਹਿ ਰਹੇ ਆ? ਕੀ ਇਹ ਗੱਲ ਠੀਕ ਹੈ? ਤੁਸੀਂ ਇੱਕ ਰਵਿਦਾਸ ਚਮਾਰ ਨੂੰ ਆਪਣਾ ਗੁਰੂ ਧਾਰਨ ਕੀਤਾ? ਰਾਣੇ ਨੇ ਪੁੱਛਿਆ ਹੈ। ਕਹਿਣ ਲੱਗੀ ਰਾਣੀ, ਸਵਾਮੀ ਜੀ, ਜੋ ਤੁਸੀਂ ਸੁਣਿਆ ਸਭ ਠੀਕ ਆ। ਭਗਤ ਰਵਿਦਾਸ ਜੀ ਵੱਡੇ ਭਗਤ ਆ, ਉਹਨਾਂ ਦਾ ਜਸ ਸਾਰੇ ਪਾਸੇ ਹੋ ਰਿਹਾ। ਉਹਨਾਂ ਦਾ ਕਿਹਾ ਤਾਂ ਪਰਮਾਤਮਾ ਵੀ ਨਹੀਂ ਮੋੜ ਸਕਦਾ, ਉਹਨਾਂ ਦਾ ਆਖਾ ਤਾਂ ਪਰਮਾਤਮਾ ਵੀ ਮੰਨਦਾ ਹੈ। ਰਾਣੀ ਝਾਲੀ ਬਾਈ ਨੇ ਬਹੁਤ ਧੀਰਜ ਨਾਲ ਉੱਤਰ ਦਿੱਤਾ, ਕਿਉਂਕਿ ਉਹ ਨਿਰਭੈ ਹੋ ਚੁੱਕੀ ਸੀ ਨਾਮ ਜਪ ਕੇ। ਰਾਣਾ ਕਹਿੰਦਾ, ਇਹ ਗੱਲ ਤਾਂ ਮਾੜੀ ਹੋ ਗਈ, ਐਸਾ ਨਹੀਂ ਸੀ ਹੋਣਾ ਚਾਹੀਦਾ। ਰਾਣੀ ਕਹਿੰਦੀ, ਸਵਾਮੀ ਜੀ, ਕੀ ਮਾੜਾ ਹੋਇਆ? ਕਹਿੰਦੇ, ਉਹ ਭਾਵੇਂ ਭਗਤ ਆ, ਪਰ ਹੈ ਤਾਂ ਨੀਵੀਂ ਜਾਤੀ ਵਾਲਾ। ਤੁਸੀਂ ਰਾਜਪੂਤ, ਉੱਚੀ ਕੁਲ ਵਾਲੇ, ਕਿਸੇ ਬ੍ਰਾਹਮਣ ਨੂੰ ਗੁਰੂ ਧਾਰਨ ਕਰਨਾ ਸੀ। ਰਾਣੀ ਕਹਿੰਦੀ, ਸਵਾਮੀ ਜੀ, ਭਗਵਾਨ ਦੇ ਘਰ ਜਾਤ ਪਾਤ ਨਹੀਂ ਸੋਚੀ ਜਾਂਦੀ, ਉੱਥੇ ਸਾਰੇ ਇੱਕੋ ਜਿਹੇ ਹੁੰਦੇ ਆ। ਇਸ ਕਰਕੇ ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦੀ। ਪਰ ਰਾਣਾ ਕਹਿੰਦਾ, ਤੁਹਾਨੂੰ ਪਸ਼ਚਾਤਾਪ ਕਰਨਾ ਪਵੇਗਾ। ਪਰਜਾ ਵਿੱਚ ਰੌਲਾ ਪੈ ਗਿਆ। ਰਾਣੀ ਕਹਿੰਦੀ, ਮੈਂ ਕੋਈ ਗਲਤ ਕੰਮ ਨਹੀਂ ਕੀਤਾ। ਸਾਰੇ ਜਿੰਨੇ ਮਨੁੱਖ ਆ ਭਗਵਾਨ ਦੀ ਅੰਸ਼ ਆ। ਇਹ ਪੰਡਤ ਤਾਂ ਝੂਠੇ ਲਾਲਚੀ ਆ, ਇਹਨਾਂ ਨੂੰ ਦਾਨ ਨਹੀਂ ਮਿਲਿਆ ਤਾਂ ਰੌਲਾ ਪਾਉਂਦੇ ਆ। ਭਗਤ ਰਵਿਦਾਸ ਜੀ ਤਾਂ ਵੱਡੇ ਭਗਤ ਆ। ਇਸ ਤਰ੍ਹਾਂ ਸਾਧ ਸੰਗਤ ਜੀ, ਰਾਣਾ ਵਾਰ-ਵਾਰ ਕਹਿ ਰਿਹਾ, ਪਰ ਰਾਣੀ ਝਾਲੀ ਸਮਝਾ ਰਹੀ ਆ ਕਿ ਪੰਡਤ ਜਿਹੜੇ ਆ ਝੂਠੇ ਆ, ਭਗਤ ਰਵਿਦਾਸ ਜੀ ਸੱਚੇ ਆ। ਉਹ ਰਾਣੀ ਫਿਰ ਰਾਜੇ ਨੂੰ ਸਮਝਾਉਂਦੀ ਆ, ਫਿਰ ਕੀ ਹੋ ਗਿਆ ਜੇ ਭਗਤ ਜੀ ਦਾ ਜਨਮ ਕਿਸੇ ਨੀਚ ਜਾਤੀ ਦੇ ਘਰ ਵਿੱਚ ਹੋਇਆ ਹੈ, ਪਰ ਉਹਨਾਂ ਨੇ ਤਾਂ ਭਗਤੀ ਕਰਕੇ ਆਪਣੇ ਆਪ ਨੂੰ ਸੋਨਾ ਬਣਾ ਲਿਆ। ਸੋਨੇ ਨੂੰ ਮੈਲ ਨਹੀਂ ਲੱਗਦੀ, ਉਹ ਭਾਵੇਂ ਗੰਦੀਆਂ ਨਾਲੀਆਂ 'ਚ ਪਿਆ ਰਹੇ। ਰਾਜਨ, ਸੋਨੇ ਦੀ ਡਲੀ ਵੱਲ ਵੇਖਣਾ ਹੈ, ਗੰਦ ਵੱਲ ਨਹੀਂ ਤੱਕਣਾ। ਸਵਾਮੀ ਜੀ, ਪੰਡਤ ਤੁਸਾਂ ਨੂੰ ਠੱਗਣ ਆਏ ਆ, ਇੱਕ ਭਗਤ ਦੀ ਨਿੰਦਿਆ ਕਰ ਰਹੇ ਆ। ਇਹਨਾਂ ਨੂੰ ਰੁਪਈਏ ਦੇ ਦਿਓ, ਸੋਨਾ ਦਾਨ ਕਰ ਦਿਓ, ਫਿਰ ਇਹਨਾਂ ਦੇ ਜਿਹੜੇ ਮੂੰਹ ਤੋਂ ਨਿੰਦਿਆ ਹੋ ਰਹੀ ਹੈ ਆਪਣੇ ਆਪ ਹੀ ਬੰਦ ਹੋ ਜਾਵੇਗੀ। ਕਾਂਸ਼ੀ ਦੇ ਵਿੱਚ ਭਗਵਾਨ ਪੰਡਤਾਂ ਕੋਲ ਨਹੀਂ, ਮੈਂ ਦੇਖ ਕੇ ਆਈ ਹਾਂ ਆਪ, ਉਹ ਤਾਂ ਰਵਿਦਾਸ ਗੁਰੂ ਕੋਲ ਹੈ। ਉਹਨਾਂ ਮੈਨੂੰ ਸੱਚੀ ਭਗਤੀ ਦਾ ਮਾਰਗ ਦੱਸਿਆ, ਭਗਵਾਨ ਦੇ ਬਹੁਤ ਨੇੜੇ ਕੀਤਾ ਹੈ। ਮੇਰਾ ਭਗਵਾਨ ਮੈਨੂੰ ਰੋਜ਼ ਦਰਸ਼ਨ ਦਿੰਦਾ ਹੈ। ਮੈਂ ਰਵਿਦਾਸ ਜੀ ਦੀ ਨਿੰਦਾ ਨਹੀਂ ਸੁਣ ਸਕਦੀ। ਜਾਓ, ਇਹਨਾਂ ਨੂੰ ਕਹਿ ਦਿਓ, ਲੋਕਾਂ ਨੂੰ ਆਖ ਦਿਓ, ਸ਼ਹਿਰ ਵਿੱਚ ਭਾਵੇਂ ਢੰਡੋਰਾ ਪਿਟਵਾ ਦਿਓ, ਮੈਂ ਰਾਣੀ ਝਾਲੀ ਸੱਚ ਆ, ਮੈਂ ਮੁੱਕਰਦੀ ਨਹੀਂ, ਮੈਂ ਰਵਿਦਾਸ ਦੀ ਚੇਲੀ ਹਾਂ। ਉਹਦੇ ਆਸਰੇ ਮੈਨੂੰ ਭਗਵਾਨ ਦੇ ਦਰਸ਼ਨ ਹੁੰਦੇ ਆ। ਇਹ ਜਿਹੜੇ ਵਾਕ ਰਾਣੀ ਨੇ ਬਹੁਤ ਜੋਸ਼ ਨਾਲ ਆਖੇ ਸੀ ਸਾਧ ਸੰਗਤ ਜੀ, ਫਿਰ ਰਾਣੀ ਦਾ ਤਨ ਕੰਬਣ ਲੱਗ ਪਿਆ, ਅੱਖਾਂ ਦੇ ਵਿੱਚ ਚੰਡੀ ਵਰਗੀ ਜਵਾਲਾ ਚਮਕੀ ਆ। ਉਹ ਰਾਣੀ ਜਿਹੜੀ ਸੀ ਉਹਦੀ ਸੱਚੀ ਭਗਤੀ ਅੱਗੇ ਰਾਣਾ ਕੁਝ ਬੋਲ ਨਹੀਂ ਸਕਿਆ, ਉਹਨੇ ਨੀਵੀਂ ਪਾ ਲਈ ਆ ਤੇ ਉਹਦਾ ਜਿਹੜਾ ਕ੍ਰੋਧ ਸੀ, ਗੁੱਸਾ ਸੀ, ਜੋ ਗੱਲਾਂ 'ਚ ਆ ਗਿਆ ਸੀ ਰਾਜਾ, ਠੰਡਾ ਹੋ ਗਿਆ। ਦੂਜੀ ਗੱਲ, ਉਹ ਰਾਣੀ ਨੂੰ ਬਹੁਤ ਪਿਆਰ ਕਰਦਾ ਸੀ, ਕਿਉਂਕਿ ਰਾਣੀ ਦੇ ਵਿਰੁੱਧ ਹੋਣਾ ਉਹਦੇ ਵਾਸਤੇ ਸੌਖਾ ਨਹੀਂ ਸੀ। ਜਦੋਂ ਰਾਜਾ ਪਿੱਛੇ ਮੁੜਨ ਲੱਗਾ, ਰਾਣੀ ਨੇ ਆਖਿਆ, ਠਹਿਰੋ, ਮੈਂ ਵੀ ਨਾਲ ਚੱਲਦੀ ਹਾਂ, ਮੈਂ ਆਪ ਪੰਡਤਾਂ ਨੂੰ ਦੱਸਦੀ ਹਾਂ ਉਹ ਕਿਹੜਾ ਮੂੰਹ ਲੈ ਕੇ ਭਗਤ ਜੀ ਦੀ ਵਿਰੋਧਤਾ ਕਰਦੇ ਫਿਰਦੇ ਆ। ਉਸ ਵੇਲੇ ਰਾਣੀ ਨਾਲ ਆ ਗਈ ਆ। ਰਾਣੇ ਦੇ ਆਖਣ ਤੇ ਵੀ ਨਾ ਰੁਕੀ, ਦੋਵੇਂ ਉਹ ਸਥਾਨ ਤੇ ਆ ਗਏ ਜਿੱਥੇ ਪੰਡਤ ਬੈਠੇ ਹੋਏ ਆ। ਕਹਿਣ ਲੱਗੀ, ਪੰਡਤੋ, ਕੀ ਤੁਸਾਂ ਨੂੰ ਦੁੱਖ ਆ? ਮੈਂ ਸਾਰਾ ਧਨ ਪਦਾਰਥ ਭਗਤ ਰਵਿਦਾਸ ਜੀ ਦੇ ਹਵਾਲੇ ਕਰ ਦਿੱਤਾ, ਤੁਹਾਨੂੰ ਦਾਨ ਨਹੀਂ ਦਿੱਤਾ, ਇਸੇ ਗੱਲ ਦੀ ਤੁਹਾਨੂੰ ਈਰਖਾ ਹੈ। ਤੁਸੀਂ ਦੱਸੋ ਤੁਹਾਨੂੰ ਕੀ ਦਕਸ਼ਣਾ ਚਾਹੀਦੀ ਆ? ਮਾਇਆ ਚਾਹੀਦੀ ਆ, ਨਵੇਂ ਬਸਤਰ ਚਾਹੀਦੇ ਆ, ਤੇ ਹੋਰ ਕੁਝ ਦੱਸੋ ਕੀ ਚਾਹੀਦਾ? ਪੰਡਤ ਕਹਿਣ ਲੱਗੇ, ਹਾਂ, ਅਸਾਂ ਨੂੰ ਦਾਨ ਮਿਲਣਾ ਚਾਹੀਦਾ ਸੀ, ਉਹ ਮਿਲਣਾ ਚਾਹੀਦਾ। ਰਾਣੀ ਕਹਿੰਦੀ, ਹੋਰ ਤਾਂ ਗੁੱਸਾ ਨਹੀਂ? ਕਹਿੰਦੇ, ਨਹੀਂ, ਸਾਨੂੰ ਗੁੱਸਾ ਕੀ ਹੋ ਸਕਦਾ, ਦਾਨ ਲੈਣਾ ਸਾਡਾ ਬਾਹਮਣਾਂ ਦਾ ਹੱਕ ਆ, ਪੰਡਤਾਂ ਦਾ ਹੱਕ ਆ, ਗੁਰੂ ਭਾਵੇਂ ਕਿਸੇ ਨੂੰ ਵੀ ਧਾਰਨ ਕਰ ਲਓ। ਰਾਣੀ ਨੇ ਕੀ ਕੀਤਾ, 200-200 ਸੋਨੇ ਦੀਆਂ ਮੋਹਰਾਂ। ਰਾਣੀ ਕਹਿੰਦੀ, ਕੱਲੇ ਕੱਲੇ ਨੂੰ ਮਿਲ ਜਾਣਗੀਆਂ, ਪਰ ਸੱਚ ਦੱਸੋ, ਭਗਤ ਰਵਿਦਾਸ ਜੀ ਦੀ ਗੋਦ ਵਿੱਚ ਦੇਵਤੇ ਆਏ ਸਨ, ਕੀ ਇਹ ਸੱਚ ਆ? ਜਦੋਂ ਨਵਾਬ ਨੇ ਪ੍ਰੀਖਿਆ ਕੀਤੀ ਸੀ। ਪੰਡਤ ਕਹਿਣ ਲੱਗੇ, ਠੀਕ ਆ ਰਾਣੀ ਜੀ, ਸਾਰੀਆਂ ਗੱਲਾਂ ਸੱਚੀਆਂ ਨੇ, ਦੇਵਤੇ ਆਏ ਸੀ। ਫਿਰ ਰਾਣੀ ਕਹਿਣ ਲੱਗੀ, ਉਹ ਤਾਂ ਵੱਡੇ ਭਗਤ ਆ, ਕਿਸੇ ਨਾਲ ਈਰਖਾ ਨਹੀਂ ਕਰਦੇ, ਜਾਓ ਤੁਹਾਨੂੰ ਤੁਹਾਡਾ ਦਾਨ ਮਿਲ ਜੇਗਾ। ਤੁਸੀਂ ਇੱਕ ਭਗਤ ਦੇ ਬਾਰੇ ਇਦਾਂ ਗੱਲਾਂ ਕਰਦੇ ਹੋ, ਭਗਤ ਦਾ ਰਾਖਾ ਤਾਂ ਭਗਵਾਨ ਹੁੰਦਾ, ਭਗਤਾਂ ਦੀ ਲਾਜ ਉਹ ਰੱਖਦਾ ਹੀ ਆ। ਉਸ ਵੇਲੇ ਪੰਡਤਾਂ ਨੂੰ ਸਾਧ ਸੰਗਤ ਜੀ ਪ੍ਰਤੱਖ ਭਗਤ ਰਵਿਦਾਸ ਜੀ ਦੇ ਦਰਬਾਰ, ਉੱਥੇ ਰਾਜੇ ਦੇ ਦਰਬਾਰ 'ਚ ਦਰਸ਼ਨ ਹੋ ਗਏ।
ਉਹਨਾਂ ਦਾ ਚਮਤਕਾਰੀ ਚਿਹਰਾ ਦੇਖ ਕੇ ਉਹ ਡਰ ਗਏ, ਝੂਠ ਨਾ ਬੋਲ ਸਕੇ। ਉਹਨਾਂ ਨੇ ਰਾਣੀ ਤੋਂ ਫਿਰ ਮਾਫੀ ਮੰਗੀ ਕਿ ਬਿਲਕੁਲ ਅਸੀਂ ਮਾਇਆ ਦੇ ਪ੍ਰਭਾਵ ਹੇਠਾਂ ਆ ਕੇ ਸਭ ਕੁਝ ਕੀਤਾ। ਰਾਜੇ ਨੇ ਉਹਨਾਂ ਨੂੰ ਸੋਨਾ, ਨਗਦ ਰੁਪਈਆ, ਲੀੜਿਆਂ ਦਾ ਦਾਨ ਕੀਤਾ ਬੜੇ ਸਤਿਕਾਰ ਨਾਲ ਕਿ ਚਲੋ ਬ੍ਰਾਹਮਣ ਨੇ ਕਾਂਸ਼ੀ ਤੋਂ ਆਏ ਆ, ਜਿਹੜੀ ਸ਼ਿਵ ਦੀ ਨਗਰੀ ਵਸਾਈ ਆ। ਵਿਦਾ ਕੀਤਾ ਤੇ ਰਾਣੀ ਝਾਲੀ ਬਾਈ, ਉਹਦੇ ਕੋਲੋਂ ਭਗਤ ਰਵਿਦਾਸ ਜੀ ਦਾ ਫਿਰ ਰਾਜੇ ਨੇ ਵੀ ਜਸ ਸੁਣਿਆ। ਫਿਰ ਰਾਣੀ ਨੇ ਇੱਕ ਇੱਕ ਕਰਕੇ ਸਾਖੀ ਸੁਣਾਈ ਕਿਵੇਂ ਭਗਤ ਰਵਿਦਾਸ ਜੀ ਦੀ ਜੈ ਜੈਕਾਰ ਹੋਈ ਹੈ। ਰਾਣੀ ਨੇ ਐਸੀਆਂ ਸਾਖੀਆਂ ਸੁਣਾਈਆਂ ਕਿ ਰਾਣਾ ਸਾਹਿਬ ਨੂੰ, ਰਾਜੇ ਨੂੰ ਪ੍ਰੇਰ ਕੇ ਆਪਣੇ ਪਤੀ ਨੂੰ ਭਗਤ ਰਵਿਦਾਸ ਜੀ ਦਾ ਸ਼ਰਧਾਲੂ ਬਣਾ ਲਿਆ। ਦੋਵਾਂ ਜੀਆਂ ਨੇ ਫੈਸਲਾ ਕੀਤਾ ਭਗਤ ਰਵਿਦਾਸ ਜੀ ਨੂੰ ਚਿਤੌੜ ਸੱਦਿਆ ਜਾਵੇ, ਉਹਨਾਂ ਦੇ ਦਰਸ਼ਨ ਕੀਤੇ ਜਾਣ। ਇਸ ਤਰ੍ਹਾਂ ਸਾਧ ਸੰਗਤ ਜੀ, ਇੱਕ ਰਾਣੀ ਕਿਵੇਂ ਭਗਤ ਰਵਿਦਾਸ ਜੀ ਦੀ ਚੇਲੀ ਬਣੀ, ਕਿਵੇਂ ਸ਼ਰਧਾਲੂ ਬਣੀ, ਕਿਵੇਂ ਉਹਦਾ ਜੀਵਨ ਬਦਲਿਆ। ਜਿਹੜੀ ਪਹਿਲਾਂ ਗਹਿਣਿਆਂ ਵਿੱਚ, ਰਾਜ ਮਹਿਲਾਂ ਵਿੱਚ ਰਹਿੰਦੀ ਸੀ, ਪਰਚੀ ਰਹਿੰਦੀ ਸੀ ਇਹਨਾਂ ਚੀਜ਼ਾਂ 'ਚ, ਹੁਣ ਉਹ ਰਾਮ ਨਾਮ ਦਾ ਸਿਮਰਨ ਕਰਨ ਲੱਗ ਗਈ। ਇਹ ਹੁੰਦੀ ਹੈ ਭਗਤ ਦੀ ਸੰਗਤ। ਸੋ ਗੁਰਮੁਖ ਪਿਆਰਿਓ, ਨਿੰਦਕ ਅੱਜ ਹੀ ਨਹੀਂ, ਨਿੰਦਕ ਪਹਿਲੇ ਸਮੇਂ ਤੋਂ ਹੀ ਹੋਏ ਆ। ਜਿਨ੍ਹਾਂ ਨੇ ਭਗਤ ਦੀ ਨਿੰਦਿਆ ਕੀਤੀ ਆ, ਜਿਨ੍ਹਾਂ ਜਿਨ੍ਹਾਂ ਕੀਤੀ ਤੇ ਉਹਨਾਂ ਦਾ ਮੁਖ ਕਾਲਾ ਹੋ ਗਿਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਸਾਖੀ ਵਿੱਚੋਂ ਸਿੱਖਿਆ ਇਹ ਮਿਲਦੀ ਆ ਜੀ, ਸਾਨੂੰ ਕਦੇ ਵੀ ਰੱਬ ਦੇ ਪਿਆਰਿਆਂ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ। ਜੋ ਬਚਨ ਕਹਿੰਦੇ ਆ ਵਿਸ਼ਵਾਸ ਕਰਨਾ ਚਾਹੀਦਾ। ਇਹ ਭਗਤੀ ਦੇ ਚਮਤਕਾਰ ਆ, ਜਿਹਦੇ ਕਰਕੇ ਇੱਕ ਰਾਣੀ ਜਿਹੜੇ ਨੀਚ ਜਾਤੀ ਵਿੱਚ ਪੈਦਾ ਹੋਏ ਭਗਤ ਰਵਿਦਾਸ ਜੀ, ਲੋਕ ਕਹਿੰਦੇ ਸੀ ਇਹ ਚਮਾਰ ਨੇ, ਸ਼ੂਦਰ ਨੇ, ਉਹਨਾਂ ਦੇ ਚਰਨਾਂ ਤੇ ਜਾ ਕੇ ਇੱਕ ਰਾਜ ਮਹਿਲਾਂ ਵਿੱਚ ਰਹਿਣ ਵਾਲੀ ਰਾਣੀ ਝੁਕ ਜਾਂਦੀ ਹੈ। ਇਹ ਭਗਤੀ ਆ, ਇਹ ਭਗਤੀ ਦਾ ਚਮਤਕਾਰ ਨਹੀਂ ਤਾਂ ਹੋਰ ਕੀ ਆ ਜੀ। ਗੁਰੂ ਮਹਾਰਾਜ ਕਿਰਪਾ ਕਰਨ, ਨੀਚ ਜਾਤ ਹਰ ਜਪਤਿਆਂ ਉੱਤਮ ਪਦਵੀ ਪਾਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਨੀ। ਜੇ ਇੱਕ ਵੀ ਅੱਖਰ ਸਾਡੇ ਅੰਦਰ ਵਸ ਜਾਵੇਗਾ ਭਗਤ ਜੀ ਦੀ ਬਾਣੀ ਦਾ, ਸ਼ਬਦਾਂ ਦਾ, ਸਾਡਾ ਵੀ ਪਾਰ ਉਤਾਰਾ ਹੋ ਜਾਵੇਗਾ। ਭਗਤ ਜੀ ਦੀ ਸ਼ਾਨ ਬੜੀ ਉੱਚੀ ਹੈ। ਬੋਲਦੇ ਇੱਕ ਨਹੀਂ ਨਾਨਾ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ। ਹਾਂਜੀ, ਗੁਰੂ ਦੀ ਸੰਗਤ ਸਤਿਗੁਰੂ ਮਹਾਰਾਜ ਬਖਸ਼ ਲੈਣ ਜੀ, ਬਖਸ਼ ਲੈਣ ਜੀ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।